ਹਾਂਜੀ ਦੋਸਤੋ, ਦੇਖਣ ਨੂੰ ਤੁਹਾਨੂੰ ਲੱਗਦਾ ਹੋਣਾ ਵੀ ਆਪਾਂ ਮਾਨਸਾ ਦੀ ਕਿਸੇ ਸਮੁੰਦਰ ਦੇ ਵਿੱਚ ਖੜੇ ਆ, ਪਰ ਇਹ ਮਾਨਸਾ ਦਾ ਮੇਨ ਬੱਸ ਅੱਡਾ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਇੱਧਰ ਦੁਕਾਨਾਂ ਵੀ ਬੰਦ ਹੋਣ ਲੱਗ ਗਈਆਂ ਲਗਭਗ। ਬਾਜ਼ਾਰ ਦੇ ਵਿੱਚ, ਮੇਨ ਬੱਸ ਅੱਡੇ ਦੇ ਚੌਂਕ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਸੀ ਲਗਭਗ ਬੰਦ ਹੀ ਨਹੀਂ ਆ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਇੱਧਰ ਬੇਬੇ ਹੋਰੀਆਂ ਵਿਚਾਰੀਆਂ ਜਾਂਦੀਆਂ ਨੇ, ਇੱਧਰ ਬਾਪੂ ਹੁੰਦਾ। ਤੇ ਔਖਾ ਲਗਭਗ ਸਾਰਿਆਂ ਨੂੰ ਇਹ ਅੱਜ ਦੇ ਤਾਜ਼ਾ ਹਾਲਾਤ ਨੇ। ਤੇ ਮੀਂਹ ਪੈ ਕੇ ਹਟਿਆ, ਬਹੁਤ ਜ਼ਿਆਦਾ ਮੀਂਹ ਸੀਗਾ ਤੇ ਪਾਣੀ ਵੀ ਬਹੁਤ ਜ਼ਿਆਦਾ ਖੜਾ, ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਇੱਧਰ ਹੈ ਬੰਦ ਹੋ ਗਿਆ, ਚੱਲ ਕੋਈ ਗੱਲ ਨਹੀਂ, ਲੰਘ ਗਿਆ ਤਾਂ ਚੰਗੀ ਗੱਲ ਆ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਈ ਸੀ ਵੀ ਇੱਥੇ ਲਗਭਗ ਬਹੁਤ ਸਾਰੇ ਮੋਟਰਸਾਈਕਲ ਇਹੋ ਜਿਹੇ ਨੇ ਜਿਹੜੇ ਬੰਦ ਹੋ ਜਾਂਦੇ ਨੇ, ਜਿਵੇਂ ਆਹ ਸਕੂਟਰੀ ਡਿੱਗੀ ਪਈ ਆ ਹੁਣ, ਇਹਦਾ ਕੋਈ ਨਹੀਂ ਪਤਾ ਕਿਹਦੀ ਆ ਇਹ। ਤੇ ਇੱਧਰ ਬਾਈ ਖੜਾ ਦੁਕਾਨ ਕੋਲੇ, ਤੇ ਇਹਨਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਨਾਲ ਗੱਲਬਾਤ ਕਰਦੇ ਆ। ਕੀ ਹਾਲ ਨੇ ਬਾਈ?
ਹਾਂਜੀ ਬਈ, ਗੱਲ ਕਿਵੇਂ ਆ ਬਈ? ਵਧੀਆ ਵਧੀਆ ਵਧੀਆ।
ਵਧੀਆ ਬਾਈ ਵਧੀਆ, ਤੂੰ ਦੱਸ ਅੱਜ ਕਿਵੇਂ ਬਾਹਰ ਜਾਇਆ ਬੈਠਾ?
ਪਰ ਬਈ ਕੀ ਕਰੀਏ ਯਾਰ, ਪਾਣੀ ਖੜਾ ਇੰਨਾ, ਕੀ ਕਰੂਗਾ ਬਈ ਗਰੀਬ ਬੰਦਾ? ਮੀਂਹ ਪੈ ਗਿਆ, ਪਾਣੀ ਖੜ ਗਿਆ।
ਹਾਂ
ਇਹ ਚਾਹੀਦਾ ਬਈ ਪਾਣੀ ਨਿਕਲਣਾ ਚਾਹੀਦਾ। ਹੁਣ ਸਾਡੀ ਤਾਂ ਯਾਰ ਦੁਕਾਨ ਆ, ਸਾਨੂੰ ਤਾਂ ਖੋਲਣੀ ਪਊਗੀ। ਹੁਣ ਗਰੀਬ ਬੰਦਾ ਹੀ ਕਰੂਗਾ, ਕੋਈ ਗਾਹਕ ਨਹੀਂ ਆਇਆ ਸਵੇਰ ਦਾ, ਐਂ ਬੈਠੇ ਆ ਦਸ ਜੇ ਆ ਜੇ ਕੋਈ ਆਇਆ ਤਾਂ ਬਸ ਠੀਕ ਆ, ਦੇ ਦਾਂਗੇ ਸਮਾਨ, ਨਹੀਂ ਕੋਈ ਆਉਂਦਾ ਨਹੀਂ।
ਹਾਂ
ਬਾਕੀ ਬਈ ਇਹ ਤਾਂ ਮੀਂਹ ਪੈ ਗਿਆ। ਤੂੰ ਵੀ ਯਾਰ ਜਿਵੇਂ ਮੰਨ ਲਾ ਤੂੰ ਇੱਥੇ ਵਗ ਜਾ ਕੇਸਰ ਵਕੀਲ ਵਾਲੀ ਗਲੀ 'ਚ, ਇੰਨਾ ਪਾਣੀ ਖੜਾ ਉੱਥੇ, ਬੰਦੇ ਤੋਂ ਆਮ ਬੰਦੇ ਤੋਂ ਤਾਂ ਤੁਰ ਕੇ ਵੀ ਨਹੀਂ ਲੰਘਿਆ ਜਾਂਦਾ, ਠੀਕ ਹੈ।
ਹਾਂ, ਉਹ ਤਾਂ ਮਸ਼ਹੂਰ ਗਲੀ ਆ ਪੂਰੀ।
ਹੋਰ ਜਾਂ ਤੁਸੀਂ ਇੱਧਰ ਰਾਵਣ ਸਿਨੇਮਾ ਰੋਡ ਜਾਂਦੇ, ਤੁਸੀਂ ਗਿੱਲ ਮੋੜ ਦੇਖ ਲਓ, ਇੰਨਾ ਖਰਾਬ ਆ ਨਾ।
ਹਾਂ
ਮੈਂ ਖੁਦ ਬਈ ਉੱਥੇ ਸਕੂਟਰੀ ਲੈ ਕੇ ਡਿੱਗ ਗਿਆ ਇੱਕ ਵਾਰੀ, ਇੰਨਾ ਗਾਰ ਆ ਨਾ ਉੱਥੇ, ਬੰਦੇ ਤੋਂ ਛੇਤੀ ਛੇਤੀ ਨਿਕਲਿਆ ਨਹੀਂ ਜਾਂਦਾ। ਕੀ ਕਰੂਗਾ ਬਈ ਗਰੀਬ ਬੰਦਾ?
ਹਾਂ
ਇਹਨਾਂ ਨੂੰ ਚਾਹੀਦਾ ਗਾ, ਜਦੋਂ ਤਾਂ ਬਈ ਵੋਟਾਂ ਲੈਣੀਆਂ ਆਉਂਦੀਆਂ ਉਦੋਂ ਤਾਂ ਮੈਂ ਕਹਿਣਾ ਇਹ ਆਪ ਝਾੜੂ ਮਾਰ ਕੇ ਜਾਣਗੇ।
ਹਾਂ,
ਜਦੋਂ ਵੋਟਾਂ 'ਚ ਜਿੱਤ ਜਾਂਦੇ ਇਹ ਤਾਂ ਐ ਬਾ ਆਪ ਦਾ ਜੋੜੀ ਜਾਂਦੇ, ਐ ਨਹੀਂ ਦੇਖਦੇ ਵੀ ਬਈ ਦੂਜਿਆਂ ਦਾ ਵੀ ਕੁਛ ਕਰਨਾ ਪੈਂਦਾ ਗਾ।
ਨਾ ਫਿਰ ਉਦੋਂ ਆਪਾਂ ਪੈਸੇ ਲੈ ਕੇ ਵੋਟ ਕਿਉਂ ਪਾ ਦਿੰਨੇ ਆ?
ਪੈਸੇ ਲੈ ਕੇ ਬਈ ਬੰਦਾ ਬਈ ਕੀ ਕਰੇ ਹੁਣ, ਗਰੀਬ ਬੰਦਾ ਗਾ, ਉਹਨੂੰ ਹੁਣ ਉਹਨੂੰ ਕੀ ਕਰੇ, ਉਹ ਵੋਟ ਵੇਚਦਾ ਹੀ ਆ।
ਹਾਂ
ਹੁਣ ਮਤਲਬ ਪੈਸੇ ਆ ਯਾਰ, ਪੈਸੇ ਹਰੇਕ ਲਈ ਜ਼ਰੂਰੀ ਹੋ ਰਿਹਾ ਬਈ।
ਹਾਂ
ਬੰਦੇ ਦੀ ਕੀਮਤ ਨਹੀਂ ਹੈਗੀ ਹੁਣ, ਪੈਸੇ ਦੀ ਕੀਮਤ ਆ। ਵੀ ਤੂੰ ਹਜ਼ਾਰ ਦਾ ਦੋ ਹਜ਼ਾਰ ਲੈ ਲੈ, ਵੀ ਵੋਟ ਸਾਨੂੰ ਪਾ ਦੇ। ਉਹ ਬੰਦੇ ਨੂੰ, ਗਰੀਬ ਬੰਦੇ ਨੂੰ ਕੀ ਪਤਾ ਹੁੰਦਾ ਇਹਦੇ ਬਾਰੇ? ਉਹ ਕਹਿੰਦਾ ਵੀ ਚੱਲ ਜੇ ਵੋਟ ਪਾਉਣ ਤੇ ਦੋ ਹਜ਼ਾਰ ਮਿਲਦਾ, ਮਾੜਾ ਗਾ ਕੀ ਮਾੜਾ ਗਾ, ਉਹ ਜਾ ਕੇ ਬਈ ਵੋਟ ਪਾ ਆਉਂਦਾ। ਇਹੀ ਤਾਂ ਆਪਣੇ ਵਾਲਿਆਂ ਨੂੰ ਨੌਲੇਜ ਨਹੀਂ। ਇੱਕ ਆਪਣੇ ਬਈ ਵੋਟ ਬਹੁਤ ਘੱਟ ਪੈਂਦੀ ਆ, ਬਹੁਤ ਘੱਟ ਪੈਂਦੀ ਆ, ਲੋਕ ਵੋਟ ਪਾਉਣ ਨਹੀਂ ਜਾਂਦੇ।
ਹਾਂ, ਵੋਟ ਬਹੁਤ ਘੱਟ ਜਾਣੇ ਪਾਉਂਦੇ ਆ। ਹਾਂ,
ਜੇ ਪਾਉਂਦੇ ਵੀ ਆ, ਮੇਰੀ ਮੰਨੇ ਤਾਂ ਨੋਟਾਂ 'ਚ ਨੋਟ 'ਚ ਵੋਟ ਪਾਉਣੀ ਚਾਹੀਦੀ ਆ, ਜਿਹਦੇ ਨਾਲ ਵੀ ਸਾਰਾ ਕੁਝ ਸੈੱਟ ਹੋ ਜੇ। ਕਿਉਂਕਿ ਆਪਾਂ ਪੈਸੇ ਦੇ ਕੇ ਤਾਂ ਵੀ ਜਿੰਨਾ ਮਰਜ਼ੀ ਜਿਤਾ ਲਾ ਬੰਦੇ ਨੂੰ। ਮੈਂ ਤੈਨੂੰ ਖੁੱਲ ਖੁਦ ਦੱਸਦਾ, ਖੁੱਲੀਆਂ ਸ਼ਰਾਬਾਂ ਚੱਲਦੀਆਂ, ਮੀਟ ਚੱਲਦੇ ਆ, ਨਸ਼ਾ ਚੱਲਦਾ ਗਾ, ਫੇਰ ਬਈ ਵੋਟਾਂ 'ਚ ਜਿੱਤਦੇ ਆ ਇਹ। ਕੰਮ ਇਹਨਾਂ ਨੇ ਕੋਈ ਢੰਗ ਦਾ ਕਰਨਾ ਨਹੀਂ। ਤੂੰ ਆਪ ਹਾਲ ਦੇਖ ਲੈ ਯਾਰ ਕਿਸੇ ਸਾਰੇ।
ਨਹੀਂ ਪਿਛਲੀਆਂ ਸਰਕਾਰਾਂ 'ਚ ਤੇ ਹੁਣ ਵਾਲੀ ਸਰਕਾਰ 'ਚ ਦੱਸ ਪਹਿਲਾਂ ਮੈਨੂੰ ਕੀ ਫਰਕ ਆ, ਮਾਨਸਾ ਦੇ ਵਿੱਚ ਕੀ ਫਰਕ ਆ?
ਬਈ ਪਹਿ ਪਹਿਲਾਂ ਵੀ ਉਹੀ ਸੀ ਹਾਲ, ਹੁਣ ਵੀ ਉਹੀ ਹਾਲ ਆ। ਨਾ ਤਾਂ ਬਈ ਨੌਕਰੀਆਂ ਮਿਲਦੀਆਂ ਨੇ, ਬੰਦੇ ਨੌਕਰੀ ਕੱਢਦੇ ਆ। ਹੁਣ ਬਈ ਜਿਵੇਂ ਟੈਸਟ ਨੇ, ਟੈਸਟ ਕੀ ਕਰਦੇ ਆ, ਪੈਸੇ ਭਰਾ ਲੈਂਦੇ ਆ, ਇਹ ਤੋਂ ਬਾਅਦ ਕੈਂਸਲ ਕਰ ਦਿੰਦੇ ਆ।
ਹਾਂ ਹਾਂ,
ਉਹ ਜਿਹੜੇ ਬੰਦੇ ਨੇ, ਗਰੀਬ ਬੰਦੇ ਨੇ ਮਸਾਂ ਜੋੜ ਕੇ ਪੈਸੇ ਭਰੇ ਹੁੰਦੇ, ਉਹਨੂੰ ਫੇਰ ਦੁਬਾਰੇ ਭਰਨੇ ਪੈਂਦੇ ਆ।
ਨੌਕਰੀਆਂ ਵੀ ਬਾਹਰ ਲਿਆਉਂਦੇ ਜਾਂਦੇ ਨੇ ਯੂਪੀ ਵਾਲਿਆਂ ਨੂੰ,
ਬਈ ਨੌਕਰੀ ਬਈ ਮੈਂ ਕਹਣਾ ਪੰਜਾਬ 'ਚ ਬਈ ਪੰਜਾਬ ਸਾਰਾ ਬਾਹਰ ਕੋ ਜਾ ਰਿਹਾ, ਪੰਜਾਬ 'ਚ ਨੌਕਰੀ ਦਿੰਦੇ ਹੀ ਨਹੀਂ ਐ। ਜਿਵੇਂ ਹਰਿਆਣਾ ਹੋ ਗਿਆ, ਇੱਧਰ ਦਿੱਲੀ ਹੋ ਗਿਆ, ਇਹ ਆ ਕੇ ਆਪਣੇ ਇੱਥੇ ਨੌਕਰੀ ਆ। ਤੁਸੀਂ ਬੈਂਕਾਂ 'ਚ ਹੀ ਲਾ ਲਓ, ਬੈਂਕਾਂ 'ਚ ਤੁਹਾਨੂੰ ਆਪਣੇ ਮਾਨਸਾ ਦੇ ਬਹੁਤ ਘੱਟ ਮਿਲਣਗੇ, ਤੁਹਾਨੂੰ ਮਿਲਣਗੇ ਹਰਿਆਣੇ ਦੇ ਮਿਲਣਗੇ, ਦਿੱਲੀ ਦੇ ਮਿਲਣਗੇ, ਇੱਧਰਲੀ ਸਾਰੇ ਬਈ ਹੀ ਨੇ ਬਈ।
ਸਾਰੇ ਬੈਂਕਾਂ ਦੇ ਮੈਨੇਜਰ ਭਈਏ ਨੇ।
ਮੈਂ ਕਹਣਾ ਐਚ ਡੀ ਐਫ ਸੀ ਲਾ ਲਾ, ਯੂਨੀਅਨ ਬੈਂਕ ਲਾ ਲਾ, ਠੀਕ ਹੈ, ਸਾਰਿਆਂ 'ਚ ਭਈਏ ਮੈਨੇਜਰ ਨਹੀਂ। ਕੀ ਆਪਣੇ ਬਈ ਕੁਛ ਆਪਣੇ ਵਾਲਿਆਂ 'ਚ ਵੀ ਗਲਤੀਆਂ ਆਪਣੇ ਵਾਲੇ ਕਰਦੇ ਆ, ਬਾਰ੍ਹਵੀਂ ਕੀਤੀ ਬਾਹਰ ਨੂੰ ਭੱਜ ਲਓ।
ਨਹੀਂ, ਆਪਣੇ ਵਾਲੇ ਕਿਵੇਂ ਪੜ੍ਹਦੇ ਘੱਟ ਨੇ?
ਪੜ੍ਹਦੇ ਘੱਟ ਨਹੀਂ ਹੈਗੇ ਵੀ ਆਪਣੇ ਵਾਲੇ ਨੌਲੇਜ ਨਹੀਂ ਹੈਗੀ, ਉਹ ਬੰਦੇ ਹੈਗੇ ਦਿਮਾਗ ਦੇ ਤੇਜ਼।
ਹਾਂ,
ਉਹ ਕੀ ਕਰ ਰਹੇ ਆ ਵੀ ਹੌਲੀ ਹੌਲੀ ਵੀ ਇੱਥੇ ਕਬਜ਼ਾ ਕਰ ਰਹੇ ਆ ਵੀ ਸਾਡਾ ਕਬਜ਼ਾ ਹੋਵੇ ਵੀ ਇਹ ਤਾਂ ਸਾਰੇ ਬਾਹਰ ਵਗ ਜਾਣ।
ਅੱਛਾ, ਉਹਦਾ ਉਹਦੇ ਸਾਰਾ ਸਾਰਾ ਟੱਬਰ ਲੈ ਕੇ ਇੱਧਰ ਆ ਰਹੇ ਨੇ।
ਹੁਣ ਤੁਸੀਂ ਐਂ ਲਾ ਲਓ, ਤੁਸੀਂ ਕੈਨੇਡਾ ਹੀ ਹੋਰ ਤੁਸੀਂ ਕੈਨੇਡਾ ਲਾ ਲਓ ਜੀ, ਮੈਂ ਕਹਿਣਾ ਉਹਨੇ ਤੁਹਾਨੂੰ ਗੋਰੇ ਨਹੀਂ ਟੱਕਰਨੇ ਜਿੰਨੇ ਤੁਹਾਨੂੰ ਪੰਜਾਬੀ ਟੱਕਰ ਜਾਣਗੇ।
ਸਹੀ ਗੱਲ ਆ।
ਤੁਸੀਂ ਉਹੀ ਹਰੇਕ ਥਾਂ ਤੇ ਵਗੇ ਤੁਹਾਨੂੰ ਪੰਜਾਬੀ ਉਹ ਦੇਖਣਗੇ। ਕਹਿੰਦਾ ਵੀ ਹੁਣ ਉੱਥੇ ਕੰਮ ਨਹੀਂ ਹੈਗਾ, ਹੁਣ ਵਗ ਜਾਂਦੇ ਆ ਪੈਸੇ ਲਾ ਕੇ, ਸਾਡਾ ਜੀ ਨਹੀਂ ਲੱਗਦਾ ਜੀ ਤਾਂ।
ਉਹੀ ਹਾਲ ਪੰਜਾਬ ਚ ਰਿਹਾ, ਹੁਣ ਪੰਜਾਬ ਚ ਪੰਜਾਬੀ ਨਹੀਂ ਦਿਖਦੇ, ਭਈਏ ਵੱਧ ਦਿਖਦੇ ਆ।
ਹੋਰ ਪੰਜਾਬੀ ਨਹੀਂ ਰਹਿੰਦੇ ਭਈ।
ਬਈ ਹੁਣ ਆਖਰ ਤੇ ਦੱਸ ਤੂੰ ਕੀ ਕਹਿਣਾ ਚਾਹਣਾ?
ਆਖਰ ਤੇ ਤਾਂ ਬਈ ਤੈਨੂੰ ਮੈਂ ਸਿੱਧੀ ਗੱਲ ਦੱਸਾਂ ਬਾ, ਇੱਕ ਇੱਕ ਬੇਨਤੀ ਆ ਵੀ ਜੀ ਪਾਣੀ ਕਢਾ ਦਿਓ, ਅਸੀਂ ਸੌਖੇ ਆਪਦਾ ਕੰਮ ਕਰ ਲਈਏ, ਕੁਛ ਕੰਮ ਕਰ ਲਈਏ, ਚਾਰ ਰੁਪਈਏ ਵੱਟ ਲਈਏ, ਇੰਨਾ ਸਾਰੀ ਤਾਂ ਸਾਡਾ ਕੰਮ ਚੱਲਦਾ। ਬਸ ਸਰਕਾਰ ਅੱਗੇ ਹੀ ਬੇਨਤੀ ਹੈ ਵੀ ਸੀਵਰੇਜ ਸੈੱਟ ਕਰ ਦਿਓ ਤੇ ਸਾਡਾ ਆਹ ਪਾਣੀ ਨਿਕਲਦਾ।
ਜੇ ਕੱਲੇ ਮੀਂਹ ਨਾਲ ਪਾਣੀ ਖੜਾ ਰਵੇ, ਬੰਦਾ ਆਪਦੀ ਮਿਹਨਤ ਕਰਕੇ ਵੀ ਪੈਸੇ ਕਮਾ ਨਹੀਂ ਸਕਦਾ। ਕਹਿਣ ਦਾ ਮਤਲਬ ਇਹ ਆ। ਆਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਬਾਜ਼ਾਰ ਦੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਨੇ।
ਬਈ ਬੰਦਾ ਤੁਰ ਕੇ ਕਿਵੇਂ ਆਊ ਜਦੋਂ ਖੜਾ ਹੀ ਇੰਨਾ ਪਾਣੀ ਆ।
ਹਾਂ, ਆਹ ਦੇਖ ਲਓ ਬਾਈ, ਲੰਘਣਾ ਇੱਥੋਂ ਦੀ ਕਿੰਨਾ ਜ਼ਿਆਦਾ ਔਖਾ।
ਵੀ ਬਈ ਪਾਣੀ ਨਿਕਲ ਜੇ ਬਸ, ਹੋਰ ਕੁਛ ਨਹੀਂ ਚਾਹੀਦਾ ਸਾਨੂੰ, ਪਾਣੀ ਇੱਥੋਂ ਖਤਮ ਹੋ ਜੇ।
ਠੀਕ ਆ ਬਾਈ, ਧੰਨਵਾਦ ਤੇਰਾ ਬਹੁਤ ਬਹੁਤ।
ਓਕੇ ਬਾਈ, ਸਤਿ ਸ਼੍ਰੀ ਅਕਾਲ, ਚੰਗਾ ਬਾਈ ਗੱਲ, ਬਾਈ।
ਓਕੇ।